ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਸ਼੍ਰੋਮਣੀ Akali Dal ਵੱਲੋਂ ਇੱਕ ਬਹੁਤ ਹੀ ਅਹਿਮ ਫੈਸਲਾ ਲੈ ਕੇ ਪੰਜਾਬ ਦੇ ਅੰਦਰ ਜੋ ਗਰੀਬ ਭਾਈਚਾਰੇ ਵਾਸਤੇ, ਗਰੀਬ ਲੋਕਾਂ ਵਾਸਤੇ ਸਕੀਮਾਂ ਚਲਾਈਆਂ ਸੀ, ਜਿਹੜੀਆਂ ਸਕੀਮਾਂ ਨੂੰ ਲੈ ਕੇ ਮੌਜੂਦਾ ਪੰਜਾਬ ਦੀ ਸਰਕਾਰ ਨੇ ਇਲੈਕਸ਼ਨਾਂ ਦੇ ਵਿੱਚ ਬੜੇ ਵੱਡੇ ਵਾਅਦੇ ਕੀਤੇ ਸੀ, ਅੱਜ ਉਹ ਸਕੀਮਾਂ ਇੱਕ ਇੱਕ ਕਰਕੇ ਬੰਦ ਹੋ ਰਹੀਆਂ। ਉਹਦੇ ਲਈ ਸ਼੍ਰੋਮਣੀ Akali Dal ਨੇ ਇੱਕ ਫੈਸਲਾ ਕੀਤਾ ਕਿ ਪਹਿਲੀ ਅਗਸਤ ਤੋਂ ਲੈ ਕੇ ਹਰ ਤਰੀਕ, ਹਰ ਰੋਜ਼ ਇੱਕ ਜ਼ਿਲ੍ਹਾ ਜਿਹੜਾ ਉਹਦੇ ਵਿੱਚ ਐਸੀ ਵਿਹੜਿਆਂ ਦੇ ਵਿੱਚ ਗਰੀਬ ਲੋਕਾਂ ਵਿੱਚ ਜਾ ਕੇ ਇਹ ਰੋਸ ਮੁਜ਼ਾਹਰਾ ਕੀਤਾ ਜਾਵੇ। ਸੋ ਅੱਜ ਸੱਤ ਤਰੀਕ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੀ ਵਾਰੀ ਹੈ। ਅੱਜ ਹੁਸ਼ਿਆਰਪੁਰ ਦੇ ਵੱਖ-ਵੱਖ ਪਿੰਡਾਂ ਦੇ ਅੰਦਰ ਸਾਰੇ ਜਿਹੜੇ ਲੋਕ ਉਹ ਇਸ ਗੱਲ ਦੀ ਮੰਗ ਕਰ ਰਹੇ ਆ ਕਿ ਜਿਹੜੀਆਂ ਸਕੀਮਾਂ, ਚਾਹੇ ਉਹ ਬੁਢਾਪਾ ਪੈਨਸ਼ਨ ਦੀ ਗੱਲ ਸੀ, ਸ਼ਗਨ ਸਕੀਮ ਦੀ ਗੱਲ ਸੀ ਔਰ ਹੋਰ ਨੀਲੇ ਕਾਰਡ ਬਣਾਉਣ ਦੀ ਗੱਲ ਸੀ, ਉਹ ਸਕੀਮਾਂ ਅੱਜ ਲਗਭਗ ਜਿੱਥੇ ਕੁਝ ਬੰਦ ਕਰਤੀਆਂ ਗਈਆਂ, ਕੁਝ ਕੱਟਤੀਆਂ ਗਈਆਂ। ਜਿਹੜੇ ਅਸੀਂ ਪੈਨਸ਼ਨ ਦੀ ਗੱਲ ਕਰਦੇ ਹਾਂ ਤੇ ਮੌਜੂਦਾ ਸਰਕਾਰ ਨੇ ਇੱਕ ਬਹੁਤ ਹੀ ਘਾਤਕ ਫੈਸਲਾ ਕੀਤਾ ਹੈ ਕਿ ਸੱਤਰ ਹਜ਼ਾਰ ਬੰਦੇ ਦੀ ਪੈਨਸ਼ਨ ਜਿਹੜੀ ਆ ਉਹ ਕੱਟੀ ਗਈ ਹੈ ਤੇ ਦੁੱਖ ਇਹ ਹੈ ਕਿ ਉਹਦੇ ਨਾਲ ਨਾਲ ਇੱਕ ਸੌ ਬਾਹਠ ਕਰੋੜ ਰੁਪਈਆ ਉਹਨਾਂ ਕੋਲੋਂ ਰਿਕਵਰ ਕਰਨ ਦੀ ਗੱਲ ਵੀ ਕੀਤੀ ਗਈ ਆ, ਜਿਹੜਾ ਕਿ ਨਾ ਕਾਬਲੇ ਬਰਦਾਸ਼ਤ ਆ। ਇਵੇਂ ਹੀ ਇਹਨਾਂ ਨੇ ਜਿਹੜਾ ਇਹ ਨੀਲੇ ਕਾਰਡ ਆ, ਮੇਰੇ ਹਲਕਾ ਚੱਬੇਵਾਲ ਦੇ ਵਿੱਚ ਪੈਂਤੀ ਹਜ਼ਾਰ ਨੀਲਾ ਕਾਰਡ ਮੇਰੇ ਸਮੇਂ 'ਚ ਬਣਿਆ ਸੀ। ਉਹਦੇ ਵਿੱਚ ਤੀਹ ਪੈਂਤੀ ਪਰਸੈਂਟ ਕਾਰਡਾਂ ਨੇ ਪਹਿਲਾਂ ਤਾਂ ਕੱਟ ਕਰ ਦਿੱਤੇ, ਜਾਂ ਫਿਰ ਜਿਹੜਾ ਰਾਸ਼ਨ ਆਇਆ ਤੇ ਲੋਕਾਂ ਦੇ ਨਾਂ ਹੀ ਕੱਟ ਦਿੱਤੇ। ਉਹ ਰਾਸ਼ਨ ਤਾਂ ਜਿਹੜਾ ਮਿਲਦਾ ਸੀ ਉਹ ਵੀ ਬੰਦ ਕਰਤਾ। ਜਿਹੜਾ ਸੈਂਟਰ ਤੋਂ ਰਾਸ਼ਨ ਆਇਆ ਕਰੋਨਾ ਦੇ ਸਮੇਂ ਦੇ ਵਿੱਚ ਗਰੀਬ ਲੋਕਾਂ ਨੂੰ ਵੰਡਣ ਵਾਸਤੇ, ਉਹਦਾ ਵੀ ਸਿਰਫ ਪੰਜਾਹ ਪਰਸੈਂਟ ਰਾਸ਼ਨ ਇਹ ਸਰਕਾਰ ਵੰਡ ਪਾਈ ਆ। ਸੋ ਸਾਡੀ ਇਹ ਜੋ ਪੁਰਜੋਰ ਮੰਗ ਆ ਕਿ ਨੀਲੇ ਕਾਰਡ ਜਿਹੜੇ ਕੱਟੇ ਆ ਦੁਬਾਰਾ ਉਹ ਬਣਾਏ ਜਾਣ ਤੇ ਜਿਹੜਾ ਰਾਸ਼ਨ ਇਹਨਾਂ ਨੇ ਨਹੀਂ ਵੰਡਿਆ ਉਹਨਾਂ ਲੋਕਾਂ ਨੂੰ ਵੰਡਿਆ ਜਾਵੇ, ਕਿਉਂਕਿ ਰਾਸ਼ਨ ਸਿਰਫ ਪਿੰਡਾਂ ਦੇ ਵਿੱਚ ਸਰਕਾਰ ਨੇ ਆਪਣੇ ਚਹੇਤਿਆਂ ਨੂੰ ਵੰਡਿਆ, ਗਰੀਬ ਲੋਕ- ਲੋਕਾਂ ਨੂੰ ਨਹੀਂ ਵੰਡਿਆ। ਇੱਕ ਹੋਰ ਬੜਾ ਗੰਭੀਰ ਮਸਲਾ ਆ, ਜਿਹੜੇ ਸਾਡੇ ਗਰੀਬ ਲੋਕਾਂ ਦੇ ਬੱਚੇ ਆ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਆ, ਪਿਛਲੇ ਤਿੰਨ ਸਾਲ ਤੋਂ ਉਹਨਾਂ ਦੀ ਸਕਾਲਰਸ਼ਿਪ ਜਿਹੜਾ ਆ, ਆਪਾਂ ਜਿਹਨੂੰ ਵਜ਼ੀਫਾ ਕਹਿੰਦੇ ਆ, ਉਹ ਜਾਰੀ ਨਹੀਂ ਕੀਤਾ ਗਿਆ, ਜਦ ਕਿ ਤਿੰਨ ਸੌ ਕਰੋੜ ਤੋਂ ਵੱਧ ਰੁਪਈਆ ਸੈਂਟਰ ਗੌਰਮੈਂਟ ਨੇ ਪੰਜਾਬ ਨੂੰ ਭੇਜਿਆ। ਉਹ ਆਪਣਾ ਸ਼ੇਅਰ ਵੀ ਦੇ ਵਿੱਚ ਪਾਇਆ ਤਾਂ ਤਿੰਨ ਸੌ ਕਰੋੜ ਵੀ ਖ- ਉਹ ਦ- ਦੱਬੀ ਬੈਠੇ ਆ। ਉਹਦਾ ਅਸਰ ਕੀ ਪਿਆ ਕਿ ਗਰੀਬ ਲੋਕਾਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਸਰਟੀਫਿਕੇਟ ਡਿਗਰੀਆਂ ਜਿਹੜੀਆਂ ਨਹੀਂ ਮਿਲ ਰਹੀਆਂ। ਔਰ ਯੂਨੀਵਰਸਿਟੀਆਂ ਵਾਲੇ, ਸਕੂਲਾਂ ਕਾਲਜਾਂ ਵਾਲੇ ਗੱਲ ਕਹਿ ਰਹੇ ਆ ਕਿ ਤੁਸੀਂ ਜਿਹੜਾ ਜਨਰਲ ਤੌਰ 'ਤੇ ਫੀਸ ਜਿਹੜੀ ਆ ਪੂਰੀ ਦਿਓ, ਨਹੀਂ ਤਾਂ ਜਿਹੜਾ ਆ ਉਹ ਫਿਰ ਤੁਹਾਡੇ ਸਰਟੀਫਿਕੇਟ ਅਸੀਂ ਜਿਹੜੇ ਆ ਉਹ ਜਾਰੀ ਨਹੀਂ ਕਰਨੇ।
ਸੋ ਇਹ ਤਰੀਕਾ ਇੱਕ ਭਗਤ ਪੂਰਨ ਸਿੰਘ ਅਸੀਂ ਜਿਹੜੀ ਬੀਮਾ ਯੋਜਨਾ ਸ਼ੁਰੂ ਕੀਤੀ ਸੀ, ਜਿੱਥੇ ਡੇਢ ਲੱਖ ਦਾ ਇਲਾਜ ਫ੍ਰੀ ਹੁੰਦਾ ਸੀ, ਉਹ ਵੀ ਇਹਨਾਂ ਨੇ ਬੰਦ ਕੀਤੀ ਆ। ਉਹਦੇ ਨਾਲ ਅਸੀਂ ਬਿਜਲੀ ਦੇ ਬਿੱਲ ਜਿਹੜੇ ਆ ਗਰੀਬ ਲੋਕਾਂ ਲਈ ਮਾਫ ਕਰਨ ਦੀ ਗੱਲ ਕੀਤੀ ਸੀ। ਅੱਜ ਕਹਿੰਦੇ ਤਾਂ ਹੈਗੇ ਮਾਫ ਕੀਤੇ ਆ, ਪਰ ਬਿੱਲ ਜਿਹੜੇ ਆ ਪੂਰੇ ਕਰਾਏ ਜਾ ਰਹੇ ਆ। ਇਹ ਵੀ ਸਕੀਮਾਂ ਇਹ ਸਰਕਾਰ ਨੇ ਕਿਤੇ ਨਾ ਕਿਤੇ ਇੰਡਾਇਰੈਕਟਲੀ ਬੰਦ ਕੀਤੀਆਂ ਔਰ ਗਰੀਬਾਂ ਨੂੰ ਬਣਦਾ ਜਿਹੜਾ ਰਾਹਤ ਸੀ ਉਹ ਦਿੱਤੀ ਨਹੀਂ ਗਈ। ਸੋ ਅਸੀਂ ਅੱਜ ਮੰਗ ਕਰਦੇ ਹਾਂ ਕਿ ਮੌਜੂਦਾ ਸਰਕਾਰ ਨੇ ਜੋ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਸ਼ਗਨ ਸਕੀਮ ਅਸੀਂ ਪੰਦਰਾਂ ਹਜ਼ਾਰ ਤੋਂ ਵਧਾ ਕੇ ਇਕਵੰਜਾ ਹਜ਼ਾਰ ਕਰਾਂਗੇ, ਆਹ ਅਠਾਰਾਂ ਤੋਂ ਲੈ ਕੇ ਹੁਣ ਤੱਕ ਕੋਈ ਸ਼ਗਨ ਸਕੀਮ ਨਹੀਂ ਆ ਰਿਹਾ। ਪੰਦਰਾਂ ਹਜ਼ਾਰ ਵੀ ਬੰਦ ਹੋ ਗਿਆ। ਅੱਜ ਸਾਡੀਆਂ ਬੱਚੀਆਂ ਜਿਹੜੀਆਂ ਗਰੀਬਾਂ ਦੀਆਂ ਵਿਆਹੀਆਂ ਗਈਆਂ ਸੀ, ਉਹਨੂੰ ਸ਼ਗਨ ਸਕੀਮ ਉਹਦਾ ਮਿਲਿਆ ਨਹੀਂ। ਸੋ ਇਸ ਕਰਕੇ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸਪੈਸ਼ਲੀ ਮੈਂ ਹਲਕਾ ਚੱਬੇਵਾਲ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਆਪਣੇ ਗਰੀਬ ਲੋਕਾਂ ਦੇ ਨਾਲ ਉਹਨਾਂ ਦੀ ਜਿਹੜੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਹਾਜ਼ਰ ਹੋਇਆ। ਸੋ ਸਾਰੇ ਵਰਕਰਾਂ ਦਾ, ਪਿੰਡ ਦੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z News.